ਜੈ ਭੀਮ, ਜੈ ਭਾਰਤ। ਅੱਜ ਸ਼ਾਹਕੋਟ ਸਬ ਡਿਵੀਜ਼ਨ ਦੇ ਪਿੰਡ ਢੰਡੋਵਾਲ ਵਿਖੇ ਬਿਜਲੀ ਘਰ ਵਿੱਚ ਪੇਂਡੂ ਮਜ਼ਦੂਰ ਯੂਨੀਅਨ ਅਤੇ ਕਿਰਤੀ ਕਿਸਾਨ ਯੂਨੀਅਨ ਅਤੇ ਹੋਰ ਭਰਾਤਰੀ ਜਥੇਬੰਦੀਆਂ ਵੱਲੋਂ ਇੱਕ ਰੋਸ ਪ੍ਰਦਰਸ਼ਨ ਕੀਤਾ ਗਿਆ, ਜਿਸ ਦੇ ਵਿੱਚ ਸਰਕਾਰ ਵੱਲੋਂ ਪਾਸ ਕੀਤੇ ਗਏ ਬਿਜਲੀ ਸੋਧ ਬਿੱਲ 2025 ਦਾ ਵਿਰੋਧ ਕੀਤਾ ਗਿਆ ਅਤੇ ਪਿੰਡਾਂ ਅਤੇ ਸ਼ਹਿਰਾਂ ਕਸਬਿਆਂ ਵਿੱਚ ਲੱਗ ਰਹੇ ਚਿੱਪਾਂ ਵਾਲੇ ਮੀਟਰਾਂ ਦਾ ਵੀ ਵਿਰੋਧ ਕੀਤਾ ਗਿਆ। ਇਸ ਮੌਕੇ ਇਹਨਾਂ ਵੱਲੋਂ ਬਿਜਲੀ ਸੋਧ ਬਿੱਲ 2025 ਦੀਆਂ ਕਾਪੀਆਂ ਅਗਨ ਭੇਂਟ ਕੀਤੀਆਂ ਗਈਆਂ, ਸਾੜੀਆਂ ਗਈਆਂ। ਇਸ ਮੌਕੇ ਜਥੇਬੰਦੀ ਦੇ ਆਗੂਆਂ ਵੱਲੋਂ ਕਿਹਾ ਗਿਆ ਕਿ ਅਸੀਂ ਸਰਕਾਰ ਵੱਲੋਂ ਪਾਸ ਕੀਤੇ ਗਏ ਬਿਜਲੀ ਸੋਧ ਬਿੱਲ 2025 ਨੂੰ ਲਾਗੂ ਨਹੀਂ ਹੋਣ ਦੇਵਾਂਗੇ। ਇਸ ਲਈ ਜਿਹੋ ਜਿਹਾ ਸੰਘਰਸ਼ ਕਰਨਾ ਪਿਆ ਕਰਾਂਗੇ ਔਰ ਪਿੰਡਾਂ, ਸ਼ਹਿਰਾਂ ਅਤੇ ਕਸਬਿਆਂ ਵਿੱਚ ਲੱਗ ਰਹੇ ਬਿਜਲੀ ਚਿੱਪਾਂ ਵਾਲੇ ਮੀਟਰਾਂ ਨੂੰ ਨਹੀਂ ਲੱਗਣ ਦੇਵਾਂਗੇ। ਮੋਹਨਜੀਤ ਸਿੰਘ ਦੀ ਸ਼ਾਹਕੋਟ ਤੋਂ ਇਹ ਰਿਪੋਰਟ।
ਬਿਜਲੀ ਦਫ਼ਤਰਾਂ ਦੇ ਵਿੱਚ ਸਾਰੇ ਦਫ਼ਤਰਾਂ ਦੇ ਅੱਗੇ ਕਿਰਤ ਕਾਨੂੰਨ ਦੀਆਂ ਤੇ 2025 ਬਿਜਲੀ ਬਿੱਲ ਦੀਆਂ ਕਾਪੀਆਂ ਜਿਹੜੀਆਂ ਸਾੜਨੀਆਂ ਸੀਗੀਆਂ। ਇਹਦੇ ਵਿੱਚ ਕਿਰਤੀ ਕਿਸਾਨ ਯੂਨੀਅਨ, ਸੰਯੁਕਤ ਮੋਰਚਾ, ਪੇਂਡੂ ਮਜ਼ਦੂਰ ਯੂਨੀਅਨ, ਜਿੰਨੀਆਂ ਵੀ ਇਹਨਾਂ ਦੀਆਂ ਮੁਲਾਜ਼ਮਾਂ ਦੀਆਂ ਜਥੇਬੰਦੀਆਂ ਵਾ, ਉਹ ਸਾਰਿਆਂ ਨੇ ਇਕੱਠੇ ਹੋ ਕੇ ਅਸੀਂ ਇੱਥੇ ਪ੍ਰੋਟੈਸਟ ਕੀਤਾ ਆ। ਆਉਣ ਵਾਲੇ ਸਮੇਂ ਦੇ ਵਿੱਚ ਜਿੱਦਾਂ ਦਾ ਵੀ ਸੁਨੇਹਾ ਆਊਗਾ, ਅਸੀਂ ਸਾਰੀਆਂ ਜਥੇਬੰਦੀਆਂ ਇਹ ਜਿਹੜਾ ਬਿੱਲ ਆ ਇਹ ਲਾਗੂ ਨਹੀਂ ਹੋਣ ਦੇਣਾ ਔਰ ਇਹ ਜਿਹੜੇ ਮੀਟਰ ਆ ਚਿੱਪ ਵਾਲੇ, ਇਹ ਅਸੀਂ ਲੱਗਣ ਨਹੀਂ ਦੇਣੇ। ਸਰਕਾਰ ਦੀਆਂ ਮਾਰੂ ਨੀਤੀਆਂ ਨੂੰ ਅਸੀਂ ਠੋਕਰ ਮਾਰਦੇ ਹਾਂ, ਕਿਉਂਕਿ ਨਾ ਤਾਂ ਅੱਗੇ ਜਿਹੜਾ ਆ ਬਿਜਲੀ ਦੇ ਬਿੱਲ ਜਿਹੜਾ ਜਦੋਂ ਮਾਫ ਹੋਈ ਆ ਬਿਜਲੀ, ਉਦੋਂ ਵੀ ਇਹਨਾਂ ਦੀਆਂ ਧੌਣ ਤੇ ਗੋਡੇ ਰੱਖ ਰੱਖ ਕੇ ਕਰਾਈ ਆ। ਹੁਣ ਵੀ ਪਿੰਡਾਂ ਦੇ ਵਿੱਚ ਅਸੀਂ ਜਿਹੜਾ ਆ ਇਹਨਾਂ ਦੀ ਧੌਣ ਤੇ ਗੋਡਾ ਰੱਖ ਕੇ ਚਿੱਪ ਵਾਲੇ ਮੀਟਰ ਨਹੀਂ ਲੱਗਣ ਦੇਣੇ ਔਰ ਜਿੱਦਾਂ ਦੀ ਵੀ ਲੜਾਈ ਲੜਨੀ ਹੋਈ ਲੜਾਂਗੇ। ਧੰਨਵਾਦ।
ਹਾਂਜੀ। ਸੋ ਅੱਜ ਇੱਥੇ ਢੰਡੋਵਾਲ ਦੇ ਵਿੱਚ ਜਿਹੜਾ ਇਕੱਠ ਕੀਤਾ ਗਿਆ, ਉਹਦੇ ਸੰਬੰਧ 'ਚ ਮੈਂ ਸਰਕਾਰ ਨੂੰ ਇੱਕ ਚੇਤਾਵਨੀ ਦੇਣੀ ਚਾਹੁੰਦਾ ਵਾਂ ਕਿ ਜਿਹੜਾ ਇਹ ਸੰਘਰਸ਼ ਆ, ਇਹਨੂੰ ਮਾੜਾ ਨਾ ਸਮਝਿਆ ਜਾਵੇ। ਸਾਰੀਆਂ ਜਥੇਬੰਦੀਆਂ ਜਿਹੜੀਆਂ ਪੰਜਾਬ ਲੈਵਲ ਤੇ ਸਾਡੇ ਨਾਲ ਆ। ਸੋ ਇਹ ਸੰਘਰਸ਼ ਜਿਹੜਾ, ਇਹਨੂੰ ਜਿੰਨਾ ਵੀ ਲੋੜ ਪੈਂਦੇ, ਸਾਨੂੰ ਲੋੜ ਪਈ, ਇਹਨੂੰ ਮਜ਼ਬੂਤ ਕਰਨ ਲਈ, ਸੜਕਾਂ ਤੇ ਆਉਣ ਲਈ ਇਹ ਜਿਹੜਾ ਅਸੀਂ ਤਤਪਰ ਹਾਂ। ਸੋ ਸਰਕਾਰ ਸਮਝੇ ਨਾ ਕਿਤੇ ਕਿ ਇਹ ਜਿਹੜਾ ਸੰਘਰਸ਼ ਆ ਵੀ ਖਰੇ ਨਿੱਕਾ ਮੋਟਾ ਨਹੀਂ, ਇਹ ਬਹੁਤ ਵੱਡਾ। ਆਉਣ ਵਾਲੇ ਸਮੇਂ ਦੇ ਵਿੱਚ ਜੇ ਲੋੜ ਪਈ ਤਾਂ ਵੱਡੇ ਜਿਹੜੇ ਆ ਉਹ ਜਾਮ ਵੀ ਲਾਏ ਜਾ ਸਕਦੇ ਆ। ਧੰਨਵਾਦ ਤੁਹਾਡਾ।